13 ਸਾਲ ਤੋਂ ਮੈਂ ਲਗਾਤਾਰ ਕੰਮ ਕਰ ਰਹੀ ਸੀਗੀ।
ਅਸੀਂ 20-20 ਸਾਲਾਂ ਤੋਂ ਕੱਚਿਆਂ ਕੰਮ ਕਰ ਰਹੇ ਸੀ।
ਡੇਲੀ ਬੇਸ ਤੇ ਪਿਛਲੇ 12 ਸਾਲ ਤੋਂ ਕੰਮ ਕਰ ਰਿਹਾ ਸੀ।
20-25 ਸਾਲਾਂ ਤੋਂ ਲਗਾਤਾਰ ਕੰਮ ਕਰਦੇ ਰਹੇ ਹਾਂ।
ਤੇ ਅੱਜ ਭਗਵੰਤ ਮਾਨ ਦੇ ਰਾਜ ਵਿੱਚ ਸਾਨੂੰ ਪੱਕੇ ਆਰਡਰ ਮਿਲੇ ਨੇ, ਪੱਕਾ ਹੋਣ ਦਾ ਸਾਨੂੰ ਮੌਕਾ ਮਿਲਿਆ ਹੈ।
ਜਿਨ੍ਹਾਂ ਨੇ ਮੈਨੂੰ ਇਸ ਨਿਯੁਕਤੀ ਪੱਤਰ ਦੇ ਨਾਲ ਇਸ ਸਰਕਾਰ ਦੇ ਵਿੱਚ ਆਪਣਾ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਜੀ।
942 ਉਹ ਕਰਮਚਾਰੀ ਜਿਹੜੇ ਪਹਿਲਾਂ ਇਹ ਨਹੀਂ ਪਤਾ ਸੀ ਕੱਲ੍ਹ ਨੂੰ ਕੰਮ ਤੇ ਆਵਾਂਗੇ ਜਾਂ ਨਾ, ਉਹ ਹੁਣ ਪੰਜਾਬ ਸਰਕਾਰ ਦੇ ਪਰਿਵਾਰ ਦੇ ਪੱਕੇ ਮੈਂਬਰ ਬਣਨ ਜਾ ਰਹੇ ਨੇ ਜੀ।
ਫੋਰੈਸਟ ਡਿਪਾਰਟਮੈਂਟ ਤੋਂ, ਮੋਹਾਲੀ ਤੋਂ ਪਿਛਲੇ 19 ਸਾਲਾਂ ਤੋਂ ਕੰਮ ਕਰ ਰਹੇ ਸੀਗੇ। ਇੱਕ ਲੰਮੇ ਅਰਸੇ ਬਾਅਦ ਮੁੱਖ ਮੰਤਰੀ ਪੰਜਾਬ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਰੈਗੂਲਰ ਕਰਕੇ ਆਉਣ ਵਾਲੇ ਟਾਈਮ 'ਚ ਸਾਡੀ ਜ਼ਿੰਦਗੀ ਹੋਰ ਸੁਖਾਲੀ ਕੀਤੀ ਹੈ ਜੀ।
ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਸਾਡਾ ਜਿਹੜਾ ਸਟਰਗਲ ਆ ਜਾਂ ਮਿਹਨਤ ਹੀ ਉਹ ਸਾਡੇ ਪੱਲੇ ਪਈ ਹੈ ਔਰ ਮਾਨ ਸਰਕਾਰ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸਾਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਹਨ।
ਬੜਾ ਵੱਡਾ ਯੋਗਦਾਨ ਹੈ ਤੁਹਾਡਾ ਔਰ ਆਉਣ ਵਾਲੇ ਦਿਨਾਂ 'ਚ ਤਾਂ ਹੋਰ ਵੀ ਯੋਗਦਾਨ ਵਧੂਗਾ ਤੁਹਾਡਾ। ਕਲਾਈਮੇਟ ਚੇਂਜ ਹੋ ਰਿਹਾ ਹੈ, ਦਰਖਤ ਘਟ ਰਹੇ ਨੇ, ਗਰਮੀ ਵੱਧ ਰਹੀ ਹੈ, ਮੀਂਹ ਵੱਧ ਰਹੇ ਨੇ, ਗਰਮੀ ਲੇਟ ਹੋ ਰਹੀ ਹੈ, ਸਰਦੀ ਲੇਟ ਹੋ ਰਹੀ ਹੈ, ਪੂਰੀ ਦੁਨੀਆ ਦਾ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਹੈ, ਕੁਦਰਤ ਨਾਲ ਛੇੜਛਾੜ ਬਹੁਤ ਹੋ ਰਹੀ ਹੈ। ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਹੈ।
ਪਰ ਅੱਜ ਬਹੁਤ ਧੰਨਵਾਦ ਹੈ ਸਰਦਾਰ ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਸਾਡਾ ਬਹੁਤ ਲੰਬੀ ਗਿਣਤੀ ਵਿੱਚ ਕਰਮਚਾਰੀਆਂ ਨੂੰ ਰੈਗੂਲਰ ਕੀਤਾ ਤੇ ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ।